ਪੰਜਾਬ ਦੇ ਵਿੱਚ ਅੱਜ ਵਿਧਾਨ ਸਭਾ 'ਚ 2025-26 ਨੂੰ ਲੈ ਕੇ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਇਸ ਵਾਰ ਬਦਲਦਾ ਪੰਜਾਬ ਬਜਟ ਦਾ ਜੋ ਮੇਨ ਥੀਮ ਰੱਖਿਆ ਗਿਆ ਹੈ। ਪਰ ਜਿਵੇਂ ਹੀ ਇੱਥੇ ਤਜਵੀਜ਼ਾਂ ਚੱਲਦੀਆਂ ਪਈਆਂ ਸਨ ਤਾਂ ਇੱਕਦਮ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਥੇ ਸੰਤ ਸੀਚੇਵਾਲ, ਬਲਵੀਰ ਸਿੰਘ ਸੀਚੇਵਾਲ ਨੂੰ ਲੈ ਕੇ ਇੱਕ ਅਜਿਹੀ ਗੱਲ ਕੀਤੀ ਗਈ ਹੈ। ਇੱਕ ਪਾਸੇ ਜਿੱਥੇ ਬਜਟ ਦੇ ਵਿੱਚ ਵੱਡੇ ਐਲਾਨਾਂ ਦੀ ਗੱਲ ਪਹਿਲਾਂ ਕੀਤੀ ਜਾ ਰਹੀ ਸੀ, ਪਰ ਦੂਸਰੇ ਪਾਸੇ ਵਿਧਾਨ ਸਭਾ ਦੇ ਵਿੱਚ ਸੰਤ ਸੀਚੇਵਾਲ ਨੂੰ ਲੈ ਕੇ ਇੱਕ ਨਵੀਂ ਬਹਿਸ ਛਿੜ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ can Tv Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਲਗਾਤਾਰ ਜਿੱਥੇ ਸਦਨ ਦੇ ਵਿੱਚ ਵਿਰੋਧੀ ਧਿਰਾਂ ਦੇ ਵੱਲੋਂ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਆ, ਇਹਨਾਂ ਨਿਸ਼ਾਨਿਆਂ ਦੇ ਵਿੱਚ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਤੇ ਦੂਸਰੇ ਪਾਸੇ ਲਗਾਤਾਰ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਤਾਂ ਵਿਰੋਧੀ ਧਿਰਾਂ ਦੇ ਵੱਲੋਂ ਸਰਕਾਰ ਨੂੰ, ਸਰਕਾਰ ਦੇ ਦਾਅਵਿਆਂ ਤੇ, ਕਿਸਾਨੀ ਮੋਰਚੇ ਤੇ, ਪੰਜਾਬ ਦੇ ਵਿੱਚ ਨਸ਼ੇ ਤੇ ਸਵਾਲ ਚੁੱਕੇ ਜਾ ਰਹੇ ਸਨ। ਪਰ ਅਜਿਹੇ ਦੇ ਵਿੱਚ ਜਦੋਂ ਇੱਥੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਲਵੀਰ ਸਿੰਘ ਸੰਤ ਸੀਚੇਵਾਲ ਤੇ ਲੈ ਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹ ਕੀ ਕੋਈ ਇੰਜੀਨੀਅਰ ਨੇ, ਉਹਨਾਂ ਨੂੰ ਹਰ ਇੱਕ ਚੀਜ਼ ਦੇ ਵਿੱਚ ਇੱਥੇ ਲਿਆਂਦਾ ਜਾ ਰਿਹਾ ਹੈ, ਤਾਂ ਬਾਜਵਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸਾਡੇ ਕੋਲ ਜਿੱਥੇ ਥਾਪਰ ਪੈਕ ਯੂਨੀਵਰਸਿਟੀਜ਼ ਨੇ, ਇਹਨਾਂ ਤੋਂ ਕਿਉਂ ਨਹੀਂ ਵੱਡੇ ਵੱਡੇ ਡਿਜ਼ਾਈਨ ਤਿਆਰ ਕੀਤੇ ਜਾ ਰਹੇ? ਕਿਉਂ ਸੰਤ ਸੀਚੇਵਾਲ, ਬਲਵੀਰ ਸੀਚੇਵਾਲ ਦਾ ਨਾਮ ਹਮੇਸ਼ਾ ਅੱਗੇ ਰੱਖਿਆ ਜਾਂਦਾ ਹੈ? ਤਾਂ ਦੂਸਰੇ ਪਾਸੇ ਸਰਕਾਰ ਦੇ ਜੋ ਵਿਧਾਇਕ ਬੈਠੇ ਹੁੰਦੇ ਆ, ਉਹਨਾਂ ਦੇ ਵੱਲੋਂ, ਕੈਬਨਿਟ ਮੰਤਰੀਆਂ ਦੇ ਵੱਲੋਂ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਸਪੀਕਰ ਸਾਹਿਬ ਨੇ ਕਿਹਾ ਹੈ ਕਿ ਜੋ ਪੰਜਾਬ ਸਰਕਾਰ ਦਾ ਕੋਈ ਬੋਲਣਾ ਚਾਹੁੰਦਾ ਇਸ ਤੇ ਜਵਾਬ ਦੇ ਵਿੱਚ, ਤਾਂ ਡਾਕਟਰ ਬਲਵੀਰ ਸਿੰਘ ਹੋਰਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਆ ਕਿ ਇੱਥੇ ਹਮੇਸ਼ਾ ਸਾਇੰਸ ਜਿਹੜੀ ਹੈ ਉਹ ਵੀ ਪੁਰਾਤਨ ਜਿਹੜੀਆਂ ਚੀਜ਼ਾਂ ਆ, ਇੱਥੇ ਬਾਬੇ ਨਾਨਕ ਦੀ ਗੱਲ ਕੀਤੀ ਗਈ ਆ ਤੇ ਕਈ ਅਜਿਹੀਆਂ ਉਦਾਹਰਨਾਂ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ ਕਿ ਸੰਤ ਸੀਚੇਵਾਲ ਦਾ ਮਾਡਲ ਹੀ ਹੈ, ਰੈਟ ਮਾਡਲ ਦੀ ਗੱਲ ਕੀਤੀ ਗਈ ਹੈ ਕਿ ਉਹਨਾਂ ਦੀ ਬਦੌਲਤ ਹੀ ਕਈ ਚੀਜ਼ਾਂ ਬਚ ਪਾਈਆਂ ਨੇ। ਤਾਂ ਦੂਸਰੇ ਪਾਸੇ ਇੱਥੇ ਬਾਜਵਾ ਦੇ ਵੱਲੋਂ ਕਿਹਾ ਗਿਆ ਹੈ ਕਿ ਭਗਵੰਤ ਮਾਨ ਹੋਰਾਂ ਦੇ ਵੱਲੋਂ ਪਾਣੀ ਪੀਤਾ ਗਿਆ, ਜਿਸ ਤੋਂ ਬਾਅਦ ਉਹ ਬਿਮਾਰ ਹੋ ਗਏ, ਜਿਸ ਤੋਂ ਬਾਅਦ ਸਦਨ ਦੇ ਵਿੱਚ ਰੌਲਾ ਪਿਆ ਹੋਇਆ। ਇੱਕ ਪਾਸੇ ਪੰਜਾਬ ਦਾ ਬਜਟ ਪੇਸ਼ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਈ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਇਹਨਾਂ ਦਾਅਵਿਆਂ ਨੂੰ ਲੈ ਕੇ ਜੇਕਰ ਤੁਸੀਂ ਬਜਟ ਦੇ ਵਿੱਚ ਜੋ ਤਜਵੀਜ਼ਾਂ ਰੱਖੀਆਂ ਗਈਆਂ ਨੇ ਉਸ ਬਾਬਤ ਤੁਹਾਨੂੰ ਕੋਈ ਚੀਜ਼ ਪਤਾ ਲੱਗੀ ਹੈ ਤਾਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਪਰ ਜੋ ਲਗਾਤਾਰ ਇਹ ਮੁੱਦਾ ਭਖਿਆ ਹੋਇਆ ਹੈ, ਕਿਉਂਕਿ ਇਹ ਮੁੱਦਾ ਜੇਕਰ ਗੱਲ ਕੀਤੀ ਜਾਵੇ ਕਈ ਅਹਿਮ ਪਹਿਲੂਆਂ ਤੇ ਵੀ ਸਾਹਮਣੇ ਆਉਂਦਾ ਪਿਆ। ਇਸ ਤੋਂ ਪਹਿਲਾਂ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਮਾਲਵਾ, ਬੁੱਢਾ ਨਾਲਾ, ਬੁੱਢਾ ਦਰਿਆ ਨੂੰ ਲੈ ਕੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਲੱਖਾ ਸਿਧਾਣਾ ਦੇ ਵੱਲੋਂ, ਅਮਿਤੋਜ ਮਾਨ ਦੇ ਵੱਲੋਂ ਇਸ ਨੂੰ ਲੈ ਕੇ ਕਈ ਵਾਰ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੂੰ ਧਰਨਿਆਂ ਤੇ ਪਹੁੰਚਣ ਤੋਂ ਪਹਿਲਾਂ ਡਿਟੇਨ ਕੀਤਾ ਗਿਆ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਧਰਨਿਆਂ ਨੂੰ ਇੱਥੇ ਇਲਜ਼ਾਮ ਲੱਗਦੇ ਰਹੇ ਆ ਕਿ ਪੁਲਿਸ ਦੇ ਵੱਲੋਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਸ ਤੋਂ ਬਾਅਦ ਇੱਥੇ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਲਈ ਜੋ ਪਹਿਲਾਂ ਵੇਈ ਨਦੀ ਨੂੰ ਸਾਫ਼ ਕਰਕੇ ਆਏ ਨੇ, ਇੱਥੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਪਹੁੰਚਦੇ ਤੇ ਉਹਨਾਂ ਦੇ ਵੱਲੋਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਕਈ ਵਾਰ ਤਸਵੀਰਾਂ ਅਸੀਂ ਵੀ ਦੇਖੀਆਂ, ਤੁਸੀਂ ਵੀ ਦੇਖੀਆਂ ਕਿ ਸੀਚੇਵਾਲ ਹੋਰਾਂ ਦੇ ਵੱਲੋਂ ਖੁਦ ਵੱਡੀਆਂ ਵੱਡੀਆਂ ਮਸ਼ੀਨਾਂ ਚਲਾਈਆਂ ਜਾਂਦੀਆਂ ਨੇ। ਤਾਂ ਅਜਿਹੇ ਦੇ ਵਿੱਚ ਇੱਕ ਪਾਸੇ ਸਮਾਜ ਸੇਵੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸਨ, ਤਾਂ ਦੂਸਰੇ ਪਾਸੇ ਜੋ ਹੁਣ ਸਦਨ ਦੇ ਵਿੱਚ ਆਵਾਜ਼ ਬਾਜਵਾ ਹੋਰਾਂ ਦੇ ਵੱਲੋਂ ਚੁੱਕੀ ਗਈ, ਇਸ ਬਾਬਤ ਤੁਹਾਡਾ ਕੀ ਕਹਿਣਾ ਹੈ? ਪੰਜਾਬ ਦੇ ਵਿੱਚ ਜੋ ਲਹਿੰਦਾ ਪੰਜਾਬ ਦੀ ਜਾਂ ਬਠਿੰਡੇ ਸਾਈਡ ਦੀ ਗੱਲ ਕੀਤੀ ਜਾਵੇ, ਜਿਹੜਾ ਪਾਣੀ ਰਾਜਸਥਾਨ ਨੂੰ ਜਾਂਦਾ ਏ, ਉਹ ਪਾਣੀ ਗੰਧਲਾ ਹੁੰਦਾ ਪਿਆ ਏ ਬੁੱਢੇ ਦਰਿਆ ਨੂੰ ਲੈ ਕੇ, ਜਿਸ ਕਾਰਨ ਕਈ ਤਰ੍ਹਾਂ ਦੀਆਂ ਕੈਂਸਰ ਨਾਮਕ ਭਿਆਨਕ ਬਿਮਾਰੀਆਂ ਆਉਂਦੀਆਂ ਪਈਆਂ ਨੇ। ਅਜਿਹੇ ਦੇ ਵਿੱਚ ਕੀ ਇਹ ਦਰਿਆ ਸਾਫ਼ ਹੋ ਗਿਆ ਜਾਂ ਕੁਝ ਹੱਦ ਤੱਕ? ਤੇ ਦੂਸਰੇ ਪਾਸੇ ਬਾਜਵਾ ਹੋਰਾਂ ਦੇ ਸਵਾਲ ਬਾਬਤ ਤੁਹਾਡਾ ਕੀ ਕਹਿਣਾ ਏ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਸੋ ਇਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਕੁਲਵੰਤ ਸੰਦੌੜਵੀ ਦੇ ਨਾਲ। ਕੁਲਵੰਤ, ਜਿਸ ਤਰ੍ਹਾਂ ਸਦਨ ਦੇ ਵਿੱਚ ਅੱਜ ਬਜਟ ਨੂੰ ਲੈ ਕੇ ਤਜਵੀਜ਼ਾਂ ਚੱਲਦੀਆਂ ਪਈਆਂ ਨੇ, ਬਦਲਦਾ ਪੰਜਾਬ ਇੱਥੇ ਨਾਮ ਰੱਖਿਆ ਗਿਆ ਆ, ਤਾਂ ਅਜਿਹੇ ਦੇ ਵਿੱਚ ਜੋ ਸੰਤ ਸੀਚੇਵਾਲ ਹੋਰਾਂ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਤੁਸੀਂ ਜੇਕਰ ਉਹ ਵੀਡੀਓ ਦੇਖ ਲਈ ਹੋਵੇ, ਤੁਹਾਨੂੰ ਇਸ ਬਾਬਤ ਤੁਹਾਡੀ ਕੀ ਰਾਏ ਬਣਦੀ ਹੈ?
ਦੇਖੋ ਕਲੇਰ ਸਾਹਿਬ, ਗੱਲ ਇਹ ਹੈਗੀ ਹੈ ਕਿ ਇੱਕ ਤਾਂ ਵਿਰੋਧੀ ਧਿਰ ਦਾ ਮਸਲਾ ਹੋ ਜਾਂਦਾ ਕਿ ਇੱਕ ਵਿਰੋਧੀ ਪਾਰਟੀ ਹੈ, ਕਿਉਂਕਿ ਜਿਹੜੀ ਸੱਤਾਧਰ ਪਾਰਟੀ ਹੈ ਉਹਦੇ ਐਮਪੀ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਉਹਦੇ ਕਾਰਨ ਵੀ ਇੱਕ ਕਹਿ ਲਈਏ ਕਿ ਵਿਰੋਧ ਹੋ ਜਾਂਦਾ। ਦੂਜਾ ਇੱਕ ਇਹ ਕਹਿੰਦੇ ਨੇ ਕਿ ਜਿਹੜਾ ਸੀਚੇਵਾਲ ਮਾਡਲ ਹੈ, ਇਹ ਕੋਈ ਮਾਡਲ ਨਾ ਤਾਂ ਉਹ ਇੰਜੀਨੀਅਰ ਨੇ, ਨਾ ਕੋਈ ਉਹਨਾਂ ਨੇ ਕੋਈ ਯੂਨੀਵਰਸਿਟੀ ਤੋਂ ਡਿਗਰੀ ਕੀਤੀ ਹੈ, ਵੀ ਤੁਸੀਂ ਕਿਸ ਬਿਹਾਫ ਤੇ ਵੀ ਸੀਚੇਵਾਲ ਦਾ ਨਾਮ ਤੁਸੀਂ ਮੂਹਰੇ ਲੈ ਕੇ ਆ ਰਹੇ ਹੋ। ਤਾਂ ਉੱਥੇ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਾਂਗਰਸ ਸਰਕਾਰ ਵੇਲੇ ਸੀਚੇਵਾਲ ਸਾਹਿਬ ਨੇ ਬਹੁਤ ਚੰਗੀ ਤਰ੍ਹਾਂ ਮਾਡਲ ਬਣਾਏ ਨੇ। ਜਦੋਂ ਕਾਲੀ ਬੇਈ ਨਦੀ ਨੂੰ ਕਾਲੀ ਨਦੀ ਕਿਹਾ ਜਾਂਦਾ ਸੀਗਾ ਵੀ ਗੰਦਾ ਪਾਣੀ ਹੈ, ਤਾਂ ਗੰਧਲਾ ਪਾਣੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਤੇ ਪਹਿਲਾ ਜਿਹੜਾ ਸ਼ਬਦ ਉਚਾਰਿਆ ਸੀ ਉਹ ਉੱਥੇ ਉਚਾਰਿਆ ਸੀ। ਉਸ ਕਾਲੀ ਬੇਈ ਦੇ ਵਿੱਚ ਵੜ ਕੇ ਸੀਚੇਵਾਲ ਸਾਹਿਬ ਨੇ ਸਾਰੀ ਸਫਾਈ ਕੀਤੀ ਹੈ ਤੇ ਉਸ ਤੋਂ ਬਾਅਦ ਹੁਣ ਉਸ ਨੂੰ ਉਹਦਾ ਪਾਣੀ ਪੀਣ ਯੋਗ ਬਣਿਆ, ਛੱਪੜਾਂ ਦਾ ਪਾਣੀ ਪੀਣ ਯੋਗ ਬਣਿਆ। ਜੇ ਆਪਾਂ ਆਪਣੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਨੂੰ ਲੈ ਕੇ ਵੀ ਸੀਚੇਵਾਲ ਸਾਹਿਬ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਗਏ ਨੇ। ਪਰ ਕਿਤੇ ਨਾ ਕਿਤੇ ਬਾਜਵਾ ਸਾਹਿਬ ਦੀ ਵੀ ਗੱਲ ਜਾਇਜ਼ ਜਾਪਦੀ ਹੈ ਕਿ ਜਿਵੇਂ ਆਪਣੇ ਕੋਲੇ ਥਾਪਰ ਯੂਨੀਵਰਸਿਟੀ ਹੈਗੀ ਆ, ਬਹੁਤ ਤਕੜੀ ਯੂਨੀਵਰਸਿਟੀਆਂ ਹੈਗੀਆਂ ਨੇ, ਉਹਨਾਂ ਦੀ ਹੈਲਪ ਲਈ ਜਾ ਸਕਦੀ ਹੈ। ਵੀ ਸੀਚੇਵਾਲ ਸਾਹਿਬ ਨੂੰ ਉਹਨਾਂ ਨੇ ਇੱਕ ਠੇਕੇਦਾਰ ਤੱਕ ਕਹਿ ਕੇ ਉਹਨਾਂ ਨੇ ਸੰਬੋਧਨ ਕਰ ਦਿੱਤਾ। ਇੱਕ ਕਹਿ ਲਈਏ ਕਿ ਠੇਕੇਦਾਰ ਮਾੜਾ ਸ਼ਬਦ ਤਾਂ ਨਹੀਂ ਹੈ, ਪਰ ਇੱਕ ਰਿਸਪੈਕਟਡ ਕਹਿ ਲਈਏ ਪਰਸਨੈਲਿਟੀ ਨੇ, ਐਮਪੀ ਨੇ, ਉਹਨਾਂ ਨੂੰ ਠੇਕੇਦਾਰ ਕਹਿ ਦੇਣਾ ਇਹ ਬੜਾ ਹੀ ਮੰਦਭਾਗਾ ਹੈ। ਤੇ ਦੂਜੀ ਗੱਲ ਮੈਂ ਨਾਲ ਇਹ ਵੀ ਐਡ ਆਨ ਕਰ ਦੇਣਾ ਚਾਹਾਂਗਾ ਕਿ ਸੀਚੇਵਾਲ ਸਾਹਿਬ ਦਾ ਮਾਡਲ ਹੈ, ਪੂਰੇ ਪੰਜਾਬ ਨੇ ਦੇਖਿਆ ਤੇ ਪੂਰੇ ਪੰਜਾਬ ਦੇ ਵਿੱਚ ਉਹਨੂੰ ਲਾਗੂ ਹੋਏ ਨੂੰ ਬਹੁਤ ਟਾਈਮ ਹੋ ਗਿਆ ਔਰ ਉਹ ਜਿਹੜਾ ਮਾਡਲ ਹੈ ਉਹ ਬਹੁਤ ਚੰਗੀ ਤਰ੍ਹਾਂ ਕੰਮ ਵੀ ਕਰ ਰਿਹਾ।
ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਸੰਤ ਸੀਚੇਵਾਲ ਹੋਰਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਸਫਾਈ ਨੂੰ ਲੈ ਕੇ ਅਭਿਆਨ ਚਲਾਏ ਜਾਂਦੇ ਹੈ, ਪਰ ਦੂਸਰੇ ਪਾਸੇ ਲਗਾਤਾਰ ਵਿਰੋਧੀ ਧਿਰਾਂ ਦੇ ਵਿੱਚ ਬੀਤੇ ਦਿਨ ਦੇਖਿਆ ਗਿਆ ਹੈ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਕਾਫੀ ਮੁੱਦਾ ਭਖਿਆ ਹੋਇਆ ਹੈ ਤੇ ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਗੈਰ ਹਾਜ਼ਰੀ ਬਾਬਤ ਤੁਹਾਡਾ ਕੀ ਕਹਿਣਾ?
ਦੇਖੋ, ਇਹ ਬਹੁਤ ਇੰਪੋਰਟੈਂਟ ਤੁਸੀਂ ਗੱਲ ਕੀਤੀ ਹੈ ਕਿ ਬਜਟ ਸੈਸ਼ਨ ਚੱਲ ਰਿਹਾ ਹੋਵੇ ਔਰ ਬਜਟ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਲਾਪਤਾ ਰਹਿਣ, ਇਹ ਬੜਾ ਹੀ ਕਹਿ ਲਈਏ ਕਿ ਦੁਖਾਂਤ ਹੈ, ਮੰਦਭਾਗਾ ਹੈ, ਕਿਉਂਕਿ ਇਸ ਬਜਟ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਸੀ। ਜ਼ਿਆਦਾਤਰ ਉਮੀਦਾਂ ਔਰਤਾਂ ਨੂੰ ਸੀ, ਕਿਉਂਕਿ 1100 ਰੁਪਏ ਦੀ ਗੱਲ ਕਹੀ ਜਾਣੀ ਸੀ, ਉਹ ਇਸ ਬਜਟ ਦੇ ਵਿੱਚ ਕਹੀ ਜਾਣੀ ਸੀ। ਉਹਨਾਂ ਨੇ ਕਿਹਾ ਸੀ, ਪਿਛਲੇ 6 ਮਹੀਨਿਆਂ ਤੋਂ ਇਹ ਲਗਾਤਾਰ ਪ੍ਰਚਾਰ ਹੋ ਰਿਹਾ ਸੀ, ਜਦੋਂ ਦਿੱਲੀ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਸੀ, ਜਦੋਂ ਇਹ ਪੁੱਛਿਆ ਜਾਂਦਾ ਸੀਗਾ ਵੀ ਪੰਜਾਬ ਦੇ ਵਿੱਚ ਤੁਸੀਂ 1100 ਰੁਪਏ ਕਦੋਂ ਦਓਗੇ, ਉੱਥੇ ਦੀ ਸਰਕਾਰ ਬਣੀ ਨੂੰ 3 ਸਾਲ ਹੋ ਚੁੱਕੇ ਨੇ, ਤੁਸੀਂ ਇੱਥੇ 2500 ਦੇਣ ਦੀ ਗੱਲ ਕਰ ਰਹੇ, ਤੁਸੀਂ ਪੰਜਾਬ ਦੇ ਵਿੱਚ ਦਿੱਤਾ ਨਹੀਂ। ਤਾਂ ਉਹਨਾਂ ਨੇ ਕਿਹਾ ਜਿਹੜਾ ਆਉਣ ਵਾਲਾ ਬਜਟ ਹੈ ਉਹਦੇ ਵਿੱਚ ਅਸੀਂ 1100 ਰੁਪਏ ਦੇਵਾਂਗੇ। ਤਾਂ ਮੁੱਖ ਮੰਤਰੀ ਸਾਹਿਬ ਦਾ ਗਾਇਬ ਰਹਿਣਾ ਕਿਤੇ ਨਾ ਕਿਤੇ ਖਲਲ ਤਾਂ ਜ਼ਰੂਰ ਪੈਦਾ ਕਰਦਾ, ਕਿਉਂਕਿ ਇੱਕ ਲੀਡਰ ਹੈ ਜਿਹੜਾ ਹਾਊਸ ਦਾ, ਉਹੀ ਉੱਥੇ ਮੌਜੂਦ ਨਾ ਹੋਵੇ ਬਜਟ ਪੇਸ਼ ਹੋਣ ਦੇ ਵੇਲੇ, ਤਾਂ ਇਹ ਬੜਾ ਵੱਡਾ ਕਹਿ ਲਈਏ ਕਿ ਨੁਕਸਾਨ ਹੈ। ਤੇ ਦੂਸਰਾ, ਜਿਹੜੀ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ ਜਾਂ ਕਹਿ ਲਈਏ ਕਿ ਹੋਰ ਵਿਰੋਧੀ ਧਿਰਾਂ, ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ ਕਿ ਤੁਹਾਡਾ ਮੁੱਖ ਮੰਤਰੀ ਇੱਥੇ ਬੈਠਾ ਹੈ ਨਹੀਂਗਾ, ਤੁਸੀਂ ਬਜਟ ਪੇਸ਼ ਕਰੀ ਜਾ ਰਹੇ ਹੋ, ਵਿੱਤ ਮੰਤਰੀ ਬਜਟ ਪੇਸ਼ ਕਰੀ ਜਾ ਰਹੇ, ਅਲੱਗ-ਅਲੱਗ ਦਲੀਲਾਂ ਦੇਈ ਜਾ ਰਹੇ ਨੇ। ਕੁਲਤਾਰ ਸਿੰਘ ਸੰਧਵਾਂ ਨੇ ਵੀ ਵਿੱਚ ਇੰਟਰਫੇਅਰ ਕੀਤਾ, ਉਹ ਕਹਿੰਦੇ ਮੈਂ ਪਾਰਟੀ ਤਾਂ ਨਹੀਂ ਬਣਨਾ ਚਾਹੁੰਦਾ, ਪਰ ਸੀਚੇਵਾਲ ਸਾਹਿਬ ਨੂੰ ਲੈ ਕੇ ਤੁਸੀਂ ਜਿਹੜੀ ਗੱਲ ਕੀਤੀ ਹੈ ਉਹ ਵੀ ਤੁਸੀਂ ਗਲਤ ਕੀਤੀ ਹੈਗੀ, ਇਸ ਤਰ੍ਹਾਂ ਤੁਹਾਨੂੰ ਨਹੀਂ ਬੋਲਣਾ ਚਾਹੀਦਾ। ਜਿਹੜੀ ਤੁਸੀਂ ਗੱਲ ਕੀਤੀ ਮੁੱਖ ਮੰਤਰੀ ਸਾਹਿਬ ਵਾਲੀ, ਤਾਂ ਜ਼ਰੂਰ ਇਹ ਬੜਾ ਹੀ ਮਸਲਾ ਦੁਖਾਂਤ ਹੈ ਕਿ ਉਹਨਾਂ ਨੂੰ ਹੋਣਾ ਚਾਹੀਦਾ ਸੀ, ਕਿਉਂਕਿ ਉਹਨਾਂ ਦੇ ਹੋਣ ਨਾਲ ਇੱਕ ਕਹਿ ਲਈਏ ਕਿ ਪਾਰਟੀ ਨੂੰ ਸਟਰੋਂਗ ਬਿੱਲ ਮਿਲਦੀ ਹੈ ਤੇ ਜਿਹੜੀ ਬਜਟ ਹੁੰਦਾ ਹੈਗਾ ਉੱਥੇ ਜਦੋਂ ਬਜਟ ਤੇ ਮੁੱਖ ਮੰਤਰੀ ਸਾਹਿਬ ਨੇ ਬੋਲਣਾ ਹੁੰਦਾ ਹੈਗਾ ਤਾਂ ਬੜਾ ਇੰਪੋਰਟੈਂਟ ਹੁੰਦਾ ਹੈਗਾ।
ਜੀ ਠੀਕ ਹੈ, ਤੁਸੀਂ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜਿਸ ਤਰ੍ਹਾਂ ਲਗਾਤਾਰ ਇੱਕ ਪਾਸੇ ਬਜਟ ਨੂੰ ਲੈ ਕੇ ਕਈ ਸਰਕਾਰ ਦੇ ਵੱਲੋਂ ਐਲਾਨ ਕੀਤੇ ਜਾ ਰਹੇ ਨੇ, ਅਜਿਹੇ ਦੇ ਵਿੱਚ ਸੰਤ ਸੀਚੇਵਾਲ ਦੇ ਮੁੱਦੇ ਨੂੰ ਲੈ ਕੇ ਤੁਹਾਡੀ ਕੀ ਰਾਏ ਬਣਦੀ ਹੈ, ਰੱਖਣ ਦੀ ਕੋਸ਼ਿਸ਼ ਕਰਨਾ।